ਨਿਜ਼ਾਮੂ ਮੇਰਾ ਭਾਈ ਹੈ, ਭਾਈ ਹੈ, ਮੇਰਾ ਭਾਈ ਹੈ, ਨਿਜ਼ਾਮੂ ਮੇਰਾ ਭਾਈ ਹੈ। ਘਰੋਂ ਜਦੋਂ ਨਿਕਲਿਆ ਸੀ ਨਾ, ਦੋਨੇ ਹੱਥਾਂ ਤੇ ਰੱਖੜੀਆਂ ਬੰਨਣ ਦੇ ਯੋਗ ਗੁੱਟ ਸੀ ਇਸ ਭਰਾ ਦੇ। ਪਰ ਜਦੋਂ ਰੱਖੜੀਆਂ ਤੇ ਘਰ ਵਾਪਸ ਆਇਆ, ਦੋਨੇ ਗੁੱਟ ਹੈ ਨਹੀਂ ਸੀ ਰੱਖੜੀਆਂ ਬੰਨਣ ਨੂੰ ਭੈਣਾਂ ਦੇ। ਕਿਸੇ ਨੇ ਐਡਰੈਸ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਥਾਣੇ ਜਾ ਕੇ ਰਿਪੋਰਟ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਬਿਆਲੀ ਦਿਨ ਇਹ ਸਰਕਾਰੀ ਹਸਪੀਟਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਰਿਹਾ। ਹੁਣ ਇਹਦੇ ਨਕਲੀ ਬਾਹਾਂ ਲੱਗ ਸਕਦੀਆਂ, ਜਿਹਦੇ ਨਾਲ ਇਹ ਆਪਣੀ ਦਿਨਚਰਿਆ ਜਿਉ ਸਕਦਾ ਹੈ। ਨਿਜ਼ਾਮੁਦੀਨ ਦੇ ਅੱਬਾ ਤੇ ਅੰਮੀ ਨੂੰ ਜਦੋਂ ਦੇਖਦੇ ਆ, ਇੱਕ ਉਮੀਦ ਭਰੀਆਂ ਅੱਖਾਂ ਨਾਲ ਦੇਖਦੇ ਸਾਡੇ ਵੱਲ ਨੂੰ, ਵੀ ਉਹਨਾਂ ਨੂੰ ਉਮੀਦ ਆ ਵੀ ਇੱਕ ਦਿਨ ਸਾਡੇ ਨਿਜ਼ਾਮੂ ਦੇ ਖਨੀ ਬਾਹਾਂ ਦੁਬਾਰਾ ਫੇਰ ਉਵੇਂ ਆ ਜਾਣਗੀਆਂ, ਕੰਮ ਕਰਨ ਲੱਗ ਜਾਣਗੇ। निजामुद्दीन भाई, हाथ मिलाओ। इसके ऊपर ऑयल लगाते हो, तेल?
हाँ, तेल लगा।
क्या नारियल का?
हाँ, नारियल।
हाँ, तेल लगाना है पूरा।
तेल लगा देंगे सर पूरा।
ये बाजू कैसे मोड़ो, ऐसे मोड़ो, ऐसे, जैसे ऐसे, ये ऐसे मोड़ना है, ऐसे ऐसे, जैसे मैंने ये मोड़ा है ना, ऐसे मोड़ो।
ऐसे।
पूरा मोड़ो। पूरा नहीं मुड़ता। देखो ये मेरी, ये देखो, इधर देखो मेरी तरफ। ये मोड़ दिया ना मैंने, ऐसे ऐसे करो।
ये पूरी मुड़त नहीं।
हाँ, मोड़, ट्राई करो, कितना मोड़ सकते हो।
अभी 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 दर्द है।
अभी दर्द।
हाँ। ये हाथ को ऐसे ऐसे करके दिखाओ, उंगली जैसे उंगली करते हैं ना, ऐसे जैसे मैं हाथ करता हूँ, ऐसे ऐसे सोचो तुम ऐसे ऐसे कर रहे हो, सोच के देखो, ऐसे ऐसे करो, करो, करो। ढीला छोड़ो, टाइट करो, ढीला छोड़ो, टाइट करो। निजामू मेरा भाई है, भाई है, मेरा भाई है, निजामू मेरा भाई है। Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਨਿਜ਼ਾਮੁਦੀਨ ਘਰੋਂ ਜਦੋਂ ਨਿਕਲਿਆ ਸੀ ਨਾ, ਦੋਨੇ ਹੱਥਾਂ ਤੇ ਰੱਖੜੀਆਂ ਬੰਨਣ ਦੇ ਯੋਗ ਗੁੱਟ ਸੀ ਇਸ ਭਰਾ ਦੇ, ਪਰ ਜਦੋਂ ਰੱਖੜੀਆਂ ਤੇ ਘਰ ਵਾਪਸ ਆਇਆ, ਦੋਨੇ ਗੁੱਟ ਹੈ ਨਹੀਂ ਸੀ ਰੱਖੜੀਆਂ ਬੰਨਣ ਨੂੰ ਭੈਣਾਂ ਦੇ। ਉਹਨਾਂ ਭੈਣਾਂ ਨੂੰ ਇੱਕੋ ਹੀ ਰੱਬ ਨੇ ਭਰਾ ਦਿੱਤਾ, ਦੋ ਭੈਣਾਂ ਦਾ ਇਕੱਲਾ ਹੀ ਭਰਾ।
अंकल जी, कुछ इसकी इसकी बाह छोटी बड़ी है।
ਇਹ ਮਾਂ ਦਾ ਇਕੱਲਾ ਹੀ ਪੁੱਤ ਆ, ਇਹ ਬਾਪ ਦਾ, ਅੱਬੂ ਦਾ ਇਕੱਲਾ ਹੀ ਪੁੱਤਰ ਨਿਜ਼ਾਮੁਦੀਨ। ਪਿਛਲੀਆਂ ਰੱਖੜੀਆਂ ਤੇ ਸਹੀ ਸਲਾਮਤ ਗਿਆ ਸੀ ਘਰੋਂ, ਵਾਪਸ ਆ ਗਿਆ ਕੰਮ ਤੋਂ ਜਾ ਕੇ, ਕਰਦਾ ਰਿਹਾ ਕੰਮ ਆਪਣੇ ਬਾਪੂ ਦੇ ਨਾਲ, ਆਪਣੇ ਅੱਬੂ ਦੇ ਨਾਲ, ਰੋਟੀ ਕਮਾਉਣ ਜੋਗਾ। ਪਰ ਇਸ ਵਾਰ ਰੱਖੜੀਆਂ ਤੋਂ ਦੋ ਮਹੀਨੇ ਪਹਿਲਾਂ ਘਰੋਂ ਗਿਆ ਤੇ ਜਦ ਦੁਬਾਰਾ ਮਿਲਿਆ ਤਾਂ ਦੋਨੇ ਬਾਹਾਂ ਵੱਢੀਆਂ ਹੋਈਆਂ ਸੀ।
ਲੁਧਿਆਣੇ ਤੋਂ ਟ੍ਰੇਨ ਚੜ੍ਹਿਆ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ। ਪਤਾ ਨਹੀਂ ਐਸਾ ਕਿਹੜਾ ਭਾਣਾ ਵਰਤਿਆ, ਸ਼੍ਰੀ ਅੰਮ੍ਰਿਤਸਰ ਸਾਹਿਬ ਸਟੇਸ਼ਨ ਤੇ ਇਹਦੀਆਂ ਬਾਹਾਂ ਵੱਢੀਆਂ ਗਈਆਂ। ਨਾ ਤਾਂ ਇਹ ਜੀ ਆਰ ਪੀ ਵਾਲਿਆਂ ਨੇ ਕਲੀਅਰ ਕੀਤਾ ਜਿਨ੍ਹਾਂ ਨੇ ਇਹਨੂੰ ਦਾਖਲ ਕਰਾਇਆ ਵੀ ਇਹਦੀਆਂ ਬਾਹਾਂ ਵੱਢੀਆਂ ਕਿਵੇਂ ਗਈਆਂ, ਨਾ ਕੋਈ ਚਸ਼ਮਦੀਦ ਗਵਾਹ ਸੀ ਮੌਕੇ ਤੇ, ਨਾ ਕੋਈ ਸਬੂਤ ਸੀ।
आगे रहो, आगे आगे।
ਬਾਹਾਂ ਵੱਢੀਆਂ ਗਈਆਂ, ਇਹਨੂੰ ਚੱਕ ਕੇ ਸਿਵਲ ਹਸਪੀਟਲ ਸ਼੍ਰੀ ਅੰਮ੍ਰਿਤਸਰ ਸਾਹਿਬ 'ਚ ਦਾਖਲ ਕਰਾ ਦਿੱਤਾ ਗਿਆ। ਡਾਕਟਰਾਂ ਨੇ ਪੁੱਛਿਆ ਬਾਹਾਂ ਕਿਵੇਂ ਵੱਢੀਆਂ ਗਈਆਂ? ਕਹਿੰਦੇ ਜੀ ਐਕਸੀਡੈਂਟ ਹੋ ਗਿਆ। ਬਾਹਾਂ ਕਿੱਥੇ ਆ? ਕਹਿੰਦੇ ਜੀ ਉੱਥੇ ਹੀ ਆ, ਪਤਾ ਨਹੀਂ ਕਿੱਥੇ ਗਈਆਂ, ਕੌਣ ਲੈ ਗਿਆ। ਜਿਹੜਾ ਨੰਬਰ ਲਿਖਾ ਕੇ ਗਿਆ, ਜਿਹੜੇ ਬੰਦੇ ਨੇ ਦਾਖਲ ਕਰਾਇਆ ਸੀ ਨਿਜ਼ਾਮੁਦੀਨ ਨੂੰ, ਉਹ ਨੰਬਰ ਵੀ ਗਲਤ ਨੰਬਰ ਲਿਖਾ ਗਿਆ। ਜੀ ਆਰ ਪੀ ਦੇ ਪੁਲਿਸ ਮੁਲਾਜ਼ਮ ਸੀ, ਬੈਲਟ ਨੰਬਰ ਲਿਖਾਉਂਦਾ ਆਪਦਾ, ਪੇਟੀ ਨੰਬਰ ਕੁਛ ਕੁਛ ਵੀ ਨਹੀਂ ਲਿਖਾਇਆ। ਚਲੋ ਦਾਖਲ ਹੋ ਗਿਆ ਹਸਪੀਟਲ ਦੇ ਵਿੱਚ। ਇਹਦੀ ਸਰਜਰੀ ਹੋਣੀ ਚਾਹੀਦੀ ਸੀ ਬਾਹਾਂ ਦੀ ਤੁਰੰਤ ਹੀ, ਵੈਸੇ ਤਾਂ ਬਾਹਾਂ ਲੱਭ ਕੇ ਨਾਲ ਕੋਸ਼ਿਸ਼ ਕਰਨੀ ਚਾਹੀਦੀ ਸੀ ਜੋੜਨ ਦੀ, ਨਹੀਂ ਹੋਈਆਂ। ਉਵੇਂ ਹੀ ਹੱਡੀਆਂ ਇੰਨੀਆਂ ਇੰਨੀਆਂ ਬਾਹਰ ਲਮਕਦੀਆਂ, ਪੱਟੀ ਕਰ ਦਿੱਤੀ ਗਈ। ਧੰਨਵਾਦ ਡਾਕਟਰ ਸਾਹਿਬਾਨ ਦਾ ਜਿਹੜੇ ਉੱਥੇ ਆਪਦੀ ਇਨਸਾਨੀਅਤ ਦੀ ਡਿਊਟੀ ਨਿਭਾਉਂਦੇ ਰਹੇ ਤੇ ਪੱਟੀ ਕਰਦੇ ਸੀ। ਇਹ ਅਪਸੈਟ ਸੀ, ਇਹ ਪੱਟੀਆਂ ਦਾ ਨਹੁੰਆਂ ਨਾਲ ਖੋਲ ਦੰਦਾਂ ਨਾਲ ਖੋਲ ਦਿੰਦਾ, ਕੱਪੜੇ ਉਤਾਰ ਦਿੰਦਾ, ਅਪਸੈਟ ਹੋ ਗਿਆ। ਕਿਸੇ ਨੇ ਐਡਰੈਸ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਸੇ ਨੇ ਥਾਣੇ ਜਾ ਕੇ ਰਿਪੋਰਟ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਬਿਆਲੀ ਦਿਨ ਬਿਆਲੀ ਦਿਨ ਇਹ ਸਰਕਾਰੀ ਹਸਪੀਟਲ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਰਿਹਾ। ਬਿਆਲੀ ਦਿਨਾਂ ਬਾਅਦ ਵਾਰਡ ਦੇ ਵਿੱਚ, ਸਾਹਮਣੇ ਵਾਰਡ 'ਚ ਇੱਕ ਕੋਈ ਮਰੀਜ਼ ਆਇਆ ਸੀ, ਉਹਦਾ ਰਿਸ਼ਤੇਦਾਰ ਉਹਨੂੰ ਮਿਲਣ ਆਇਆ। ਉਹਨੇ ਜਦੋਂ ਐ ਝਾਤ ਮਾਰੀ, ਦੇਖਿਆ ਨੰਗਾ ਹੱਡੀਆਂ ਦਾ ਪਿੰਜਰ ਸਾਹਮਣੇ ਬੈੱਡ ਦੇ ਕੋਲੇ ਖੜਾ, ਅਲਫ ਨੰਗਾ ਤੇ ਦੋਨੇ ਬਾਹਾਂ ਵੱਢੀਆਂ ਹੋਈਆਂ ਤੇ ਵਿੱਚੋਂ ਖੂਨ ਚੋ ਰਿਹਾ। ਉਹ ਵੀਰ ਨੇ ਫੋਟੋ ਖਿੱਚੀ, ਸਾਨੂੰ WhatsApp ਕੀਤੀ, ਵੀਡੀਓ ਬਣਾਈ, ਸਾਨੂੰ WhatsApp ਕੀਤੀ। ਅਸੀਂ ਵੀ ਦੇਖ ਕੇ ਦੰਗ ਰਹਿ ਗਏ ਵੀ ਆਹ ਕੀ ਆਹ ਕੀ ਇਨਸਾਨ ਦੇ ਨਾਲ ਹਾਲਾਤ ਬਣੇ ਆ। ਪੱਟ ਵੀ ਟੁੱਟਿਆ ਹੋਇਆ ਆ, ਦੇਖੋ ਪੈਰ ਕਿੱਧਰ ਨੂੰ ਗਿਆ ਹੋਇਆ ਘੁੰਮ ਕੇ। ਤੁਰੰਤ ਟੀਮ ਮੈਂਬਰਾਂ ਨੂੰ ਉੱਥੇ ਭੇਜਿਆ। ਦੋ ਦਿਨ ਲੱਗੇ ਸਾਡੇ ਟੀਮ ਮੈਂਬਰਾਂ ਨੂੰ ਗੱਲਬਾਤ ਕਰਕੇ ਇਹਨੂੰ ਛੁੱਟੀ ਕਰਾਉਣ ਵਾਸਤੇ। ਲੈਟਰ ਪੈਡ ਤੇ ਲਿਖ ਕੇ ਗਾਰੰਟੀ ਲਈ ਵੀ ਅਸੀਂ ਇਹਦਾ ਇਲਾਜ ਕਰਾਵਾਂਗੇ, ਇਹਨੂੰ ਛੁੱਟੀ ਕਰੀ ਜਾਵੇ, ਇਹਨੂੰ ਰੈਫਰ ਕੀਤਾ ਜਾਵੇ supneya da ghar ਮਨੁੱਖਤਾ ਦੀ ਸੇਵਾ ਹਸਪਤਾਲ 'ਚ। ਫਿਰ ਇੱਥੇ ਉੱਥੋਂ ਛੁੱਟੀ ਕਰਾ ਕੇ ਲਿਆਂਦਾ ਗਿਆ ਵੀਰ ਨਿਜ਼ਾਮੁਦੀਨ ਨੂੰ। ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਗਈ ਨਿਜ਼ਾਮੁਦੀਨ ਦੀ। ਨਿਜ਼ਾਮੁਦੀਨ ਨੂੰ ਹਜੇ ਸਾਡੇ ਕੋਲ ਆਇਆ ਪੰਜ ਦਿਨ ਹੀ ਹੋਏ ਸੀ, ਇੱਕ ਦਿਨ ਰੋਂਦਾ ਬਿਲਕਦਾ ਪਰਿਵਾਰ ਆ ਪਹੁੰਚਿਆ ਇੱਥੇ। ਮਾਂ ਆ ਗਈ, ਬਾਪ ਆ ਗਿਆ, ਭੈਣ ਆ ਗਈ, ਜੀਜਾ ਆ ਗਿਆ, ਭਾਣਜੇ ਆ ਗਏ, ਭਾਣਜੀਆਂ ਆ ਗਈਆਂ। ਮਾਮੂ ਮਾਮੂ ਕਰਦੇ ਉਹ ਬੱਚੇ ਮਾਮੂ ਦੀ ਬਾਂਹ ਫੜਨ ਨੂੰ ਲੱਭਣ, ਮਾਮੂ ਦੀਆਂ ਬਾਹਾਂ, ਮਾਮੂ ਦੇ ਉਹ ਗੁੱਟ, ਮਾਮੂ ਦੇ ਉਹ ਹੱਥ ਹੈ ਹੀ ਨਹੀਂ ਸੀ। ਮਾਮੂ ਮਾਮੂ ਕਰਦੇ ਉਹ ਬੱਚੇ ਮਾਮੇ ਤੋਂ ਪਿਆਰ ਭਾਲਦੇ। ਮਾਮਾ ਅਪਸੈਟ ਹੋ ਚੁੱਕਿਆ ਸੀ, ਬੋਲ ਹੀ ਨਹੀਂ ਸੀ ਉਹਦੇ ਮੂੰਹ 'ਚ, ਬੋਲ ਹੀ ਨਹੀਂ ਸੀ ਹੋ ਰਿਹਾ ਉਹ ਤੋਂ। ਪਰ ਅੱਲਾ ਦੀ ਮਿਹਰ, ਨਿਜ਼ਾਮੁਦੀਨ ਦੇ ਅੱਬਾ, ਕੀ ਨਾਮ ਹੈ ਆਪਕਾ?
साबित। साबित।
ਸਾਬਿਤ, ਸਾਬਿਤ ਖਾਨ। ਔਰ ਅੰਮੀ, ਅੰਮੀ ਦਾ ਨਾਮ?
उनका नाम है हाजिरा।
ਹਾਜਰਾ।
ਹਾਜਰਾ ਬੇਗਮ। ਇਹ ਵਿਚਾਰੇ ਜਿਵੇਂ ਦਾ ਕਿਵੇਂ ਪੁੱਤ ਤਾਂ ਮਿਲ ਗਿਆ, ਸ਼ੁਕਰ ਕੀਤਾ ਅੱਲਾ ਦਾ ਵੀ ਸਾਡਾ ਬੇਟਾ ਮਿਲ ਗਿਆ ਸਾਨੂੰ। ਡਾਕਟਰਾਂ ਨੇ ਦੱਸਿਆ ਵੀ ਇਹਦੀਆਂ ਹੱਡੀਆਂ ਜਿਹੜੀਆਂ ਬਾਹਰ ਲਟਕਦੀਆਂ ਉਹਨਾਂ ਦੇ ਆਪਰੇਸ਼ਨ ਕਰਨੇ ਪੈਣੇ ਆ। ਫਿਰ ਇੰਨੀ ਇੰਨੀ ਹੱਡੀ ਹੋਰ ਕੱਟਣੀ ਪਈ ਕਿਉਂਕਿ ਉਹ ਬਾਹਰ ਨਿਕਲੀ ਹੋਈ ਸੀ, ਉਹਦੇ ਤੇ ਮਾਸ ਨਹੀਂ ਸੀ ਕਵਰ ਕਰ ਸਕਦਾ। ਫਿਰ ਆਪਰੇਸ਼ਨ ਕਰਕੇ ਡਾਕਟਰ ਨੇ ਹੋਰ ਬਾਂਹ ਕੱਟੀ ਤੇ ਇੰਨੀ ਫਿਰ ਮਾਸ ਚਾੜ ਕੇ ਉੱਪਰ ਫਿਰ ਟਾਂਕੇ ਲਾਏ, ਮਾਸ ਚਾੜ ਕੇ ਉੱਪਰ ਟਾਂਕੇ ਲਾ ਕੇ ਸਿਉਂਤਾ। ਹੁਣ ਜ਼ਖਮ ਸੁੱਕ ਰਿਹਾ, ਸੁੱਕ ਗਿਆ ਮੋਸਟਲੀ। ਹੁਣ ਇਹਦੇ ਨਕਲੀ ਬਾਹਾਂ ਲੱਗ ਸਕਦੀਆਂ, ਜਿਹਦੇ ਨਾਲ ਇਹ ਆਪਣੀ ਦਿਨਚਰਿਆ ਜਿਉਂ ਸਕਦਾ, ਚੱਕ ਕੇ ਚਾਹ ਦਾ ਕੱਪ ਪੀ ਸਕਦਾ, ਸਾਈਕਲ ਚਲਾ ਸਕਦਾ, ਇਹ ਆਪਣਾ ਨਾਲਾ ਬੰਨ੍ਹ ਸਕਦਾ, ਆਪਣੇ ਛੋਟੇ-ਮੋਟੇ ਕੰਮ ਆ ਜਿਹੜੇ ਉਹ ਹੌਲੀ-ਹੌਲੀ ਟ੍ਰੇਨਡ ਹੋ ਕੇ ਉਹਨਾਂ ਹੱਥਾਂ ਨਾਲ ਕਰ ਸਕਦਾ। ਪਰ ਉਹ ਹੱਥ ਕਿੱਥੇ ਨੇ? ਉਹ ਕਿੱਥੇ ਨੇ ਹੱਥ ਜਿਹੜੇ ਵੱਢੇ ਗਏ ਸੀ? ਉਹ ਕਿੱਥੇ ਨੇ ਉਹ ਇਨਸਾਨ ਜਿਹੜੇ ਦੇਖਦੇ ਰਹੇ ਇਹਦੇ ਹੱਥਾਂ ਨੂੰ ਤੇ ਹੱਥਾਂ ਨੂੰ ਕੁੱਤੇ ਖਾਂਦੇ ਰਹੇ? ਕਿੱਥੇ ਨੇ ਉਹ ਲੋਕ ਜਿਹੜੇ ਗੁਨਹਗਾਰ ਨੇ ਨਿਜ਼ਾਮੁਦੀਨ ਦੀ ਇਸ ਹਾਲਤ ਦੇ? ਕਿੱਡੀ ਦੁੱਖ ਦੀ ਗੱਲ ਆ। ਆਪਾਂ ਪਿੱਛੇ ਜਿਹੇ ਇੱਕ ਵਾਕਿਆ ਸੁਣਿਆ ਸੀ, ਪੰਜਾਬ ਪੁਲਿਸ ਦਾ ਜਵਾਨ ਸੀ, ਉਹਦਾ ਹੱਥ ਵੱਢਿਆ ਗਿਆ ਸੀ ਹਰਜੀਤ ਸਿੰਘ ਦਾ। ਡਾਕਟਰਾਂ ਨੇ ਮਿਹਨਤ ਕਰਕੇ ਉਹਦਾ ਹੱਥ ਜੋੜਤਾ ਸੀ ਉਵੇਂ ਕਈ ਘੰਟਿਆਂ ਬਾਅਦ, ਤੇ ਉਹ ਬਿਲਕੁਲ ਨਾਰਮਲ ਹੱਥ ਵਾਂਗ ਉਹ ਕੰਮ ਕਰਾ ਰਿਹਾ ਉਸ ਹੱਥ ਤੋਂ। ਇਹਦੇ ਵਾਸਤੇ ਉਹ ਉਪਰਾਲਾ ਕਿਉਂ ਨਹੀਂ ਕੀਤਾ ਕਿਸੇ ਨੇ? ਜੇ ਇਹਦੀ ਵੀ ਉਹ ਬਾਹਾਂ ਚੱਕ ਕੇ ਵੱਢੀਆਂ ਹੋਈਆਂ ਲੈ ਜਾਂਦੇ ਉੱਥੋਂ, ਕੁੱਤੇ ਨਾ ਖਾਂਦੇ ਉਹਨੂੰ, ਤੇ ਇਹਦੀਆਂ ਬਾਹਾਂ ਦੇ ਵਿੱਚੋਂ ਇੱਕ ਬਾਂਹ ਤਾਂ ਜੁੜਦੀ, ਇਹ ਵਿਚਾਰਾ ਆਪਣੇ ਜੋਗਾ ਤਾਂ ਹੋ ਜਾਂਦਾ। ਪਰ ਨਹੀਂ, ਨਹੀਂ ਕੀਤਾ ਇਹ ਉਪਰਾਲਾ ਕਿਸੇ ਨੇ। ਸਾਡੀ ਬੇਨਤੀ ਆ, ਗੱਲ ਇਕੱਲੇ ਨਿਜ਼ਾਮੁਦੀਨ ਦੀ ਨਹੀਂ, ਨਿਜ਼ਾਮੁਦੀਨ ਵਰਗੇ ਬਹੁਤ ਨੇ ਲੋਕ ਜਿਨ੍ਹਾਂ ਦੇ ਸਾਡੇ ਸਾਹਮਣੇ ਅੱਖਾਂ ਦੇ ਸਾਡੀਆਂ ਦੇ ਸਾਹਮਣੇ ਅੰਗ ਪੈਰ ਕੱਟੇ ਜਾਂਦੇ ਆ। ਅਸੀਂ ਆਪਣਾ ਫਰਜ਼ ਪਛਾਣੀਏ।
ਅਸੀਂ ਇਨਸਾਨ ਦੀ ਜੇ ਇਨਸਾਨ ਦੀ ਜੂਨ ਚ ਆਏ ਆ ਤਾਂ ਇਨਸਾਨ ਹੋਣ ਦਾ ਫਰਜ਼ ਜ਼ਰੂਰ ਨਿਭਾਈਏ। ਨਿਜ਼ਾਮੁਦੀਨ ਦੇ ਅੱਬਾ ਤੇ ਅੰਮੀ ਨੂੰ ਜਦੋਂ ਦੇਖਦੇ ਆ, ਇੱਕ ਉਮੀਦ ਭਰੀਆਂ ਅੱਖਾਂ ਨਾਲ ਦੇਖਦੇ ਆ ਸਾਡੇ ਵੱਲ ਨੂੰ, ਵੀ ਉਹਨਾਂ ਨੂੰ ਉਮੀਦ ਆ ਵੀ ਇੱਕ ਦਿਨ ਸਾਡੇ ਨਿਜ਼ਾਮੂ ਦੇ ਖਨੀ ਬਾਹਾਂ ਦੁਬਾਰਾ ਫੇਰ ਉਵੇਂ ਆ ਜਾਣਗੀਆਂ, ਕੰਮ ਕਰਨ ਲੱਗ ਜਾਣਗੀਆਂ। ਪਰ ਜਨ ਕੀ ਅਰਦਾਸ ਬਿਰਥੀ ਨਾ ਜਾਵੇ। ਅਰਦਾਸ ਕਰਿਓ ਇਹਦੇ ਜਿਹੜੀਆਂ ਨਕਲੀ ਬਾਹਾਂ ਲੱਗਣੀਆਂ, ਉਹਨਾਂ ਨਾਲ ਇਹ ਇੰਨਾ ਕੁ ਯੋਗ ਹੋ ਜਾਵੇ ਵੀ ਇਹ ਆਪਣੇ ਆਪ ਨੂੰ ਸੰਭਾਲ ਸਕੇ।
भाई जी, रात में उतार दी जाती वहाँ।
हाँ ठीक है, हाँ रात को उतर जाएंगे, दिन में लग जाएगा।
बताओ देते हैं वही।
ਮਾਂ ਇਹਨਾਂ ਬਾਹਾਂ ਨੂੰ ਦੇਖ ਕੇ ਕਹਿੰਦੀ ਆ, मेरे निजामू की एक बाजू छोटी हो गई, एक बड़ी हो गई, इसकी बाजू एक छोटी क्यों कर दी तुम लोगों ने? ਕੀ ਕਹੀਏ ਇਸ ਭਲੀ ਮਾਨਸ ਮਾਂ ਨੂੰ ਵੀ ਮਾਂ, ਇਹ ਤਾਂ ਗਲਤੀਆਂ ਕੁਛ ਉਹਨਾਂ ਇਨਸਾਨਾਂ ਦੀਆਂ ਜਿਹੜੇ ਦੇਖ ਕੇ ਵੀ ਅਣਡਿੱਠਾ ਕਰਦੇ ਰਹੇ, ਨਹੀਂ ਤਾਂ ਤੇਰੇ ਨਿਜ਼ਾਮੂ ਦੀਆਂ ਬਾਹਾਂ ਵੀ ਲੱਗੀਆਂ ਹੋਣੀਆਂ ਸੀ ਅੱਜ। waheguru ਜੀ ਕਾ ਖਾਲਸਾ, waheguru.